ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਔਰ ਕਿਸਾਨ ਮਜ਼ਦੂਰ ਮੋਰਚੇ ਦਾ ਕੋਆਰਡੀਨੇਟਰ ਬੋਲ ਰਿਹਾ ਹੈਗਾ। ਐਸਕੇਐਮ ਗੈਰ ਰਾਜਨੀਤਿਕ ਤੇ ਕੇਐਮਐਮ ਵੱਲੋਂ ਸਾਂਝਾ ਅੰਦੋਲਨ ਤੇਰਾਂ ਫਰਵਰੀ ਦਿੱਲੀ ਕੂਚ ਦਾ ਨਾਅਰਾ ਵਾ। ਅਸੀਂ ਪੂਰੇ ਪੰਥ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਆਪਦੀ ਆਪਦੀ ਆਸਥਾ ਦੇ ਮੁਤਾਬਕ ਸਵੇਰੇ ਜਿਵੇਂ ਪੰਜਾਬ ਵਿੱਚ ਗੁਰਦੁਆਰਿਆਂ 'ਚ ਇਕੱਠੇ ਹੋ ਕੇ ਮੋਰਚੇ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨੀ ਅਸੀਂ। ਇੱਕ ਤਾਂ ਆਹ ਬੇਨਤੀ ਸੀ। ਦੂਸਰੀ ਆ, ਕੇਂਦਰ ਸਰਕਾਰ ਗੱਲਬਾਤ ਕੀਤੀ ਆ, ਪੰਜਾਬ ਸਰਕਾਰ ਨੇ ਕਰਾਈ ਆ, ਬਹੁਤ ਵਧੀਆ ਗੱਲ, ਭਰੋਸਾ ਬੱਝਾ ਵਾ, ਗੱਲ ਗਾਂਹ ਤੁਰੀ ਹੈਗੀ ਆ। ਪਰ ਜਿਸ ਤਰੀਕੇ ਨਾਲ ਹਰਿਆਣਾ ਤੇ ਪੰਜਾਬ ਨੂੰ ਐਂ ਲੱਗਦਾ ਜਿਵੇਂ ਕੌਮਾਂਤਰੀ ਪੱਧਰ ਦਾ ਬਾਰਡਰ ਬਣਾਤਾ ਵਾ, ਵੀ ਇਹ ਇੰਟਰਨੈਸ਼ਨਲ ਬਾਰਡਰ ਹੋਵੇ, ਇੱਕ ਦੇਸ਼ ਨਾ ਹੋਵੇ, ਜਿਵੇਂ ਉੱਥੇ ਜ਼ੋਰ ਲੱਗ ਰਿਹਾ। ਔਰ ਜਿਵੇਂ ਹਰਿਆਣੇ ਦੇ ਵਿੱਚ ਪੁਲਿਸ ਅਫਸਰ ਕਰ ਰਹੇ ਵੀ ਅਸੀਂ ਸ਼ਾਂਤੀ ਬਹਾਲ ਰੱਖਾਂਗੇ, ਅਸੀਂ ਕਹਿੰਦੇ ਠੀਕ ਆ, ਕਰੋ, ਰੱਖੋ ਜੀ, ਤੁਸੀਂ ਦੱਸ ਦਿਓ ਸਾਨੂੰ ਵੀ ਅੰਦੋਲਨ ਕਰਨਾ ਕਿਹੜੀ ਅਸ਼ਾਂਤੀ ਵਾਲੀ ਗੱਲ ਆ। ਔਰ ਜਿਵੇਂ ਕਿਸਾਨ ਆਗੂਆਂ ਦੇ ਔਰ ਜਿਵੇਂ ਉੱਥੋਂ ਸਥਾਨਕ ਲੋਕਾਂ ਦੇ ਘਰਾਂ 'ਚ ਜਾ ਕੇ ਰਾਤ ਦੇ ਬਾਰਾਂ ਵਜੇ ਮਰਦਾਨਾ ਫੋਰਸ ਜਨਾਨੀਆਂ ਨੂੰ ਪ੍ਰਤਾੜਿਤ ਕਰਦੀ, ਔਰਤਾਂ ਦੀ ਫੋਰਸ ਵੀ ਨਹੀਂ ਹੈਗੀ। ਔਰ ਜਿਵੇਂ ਤੁਸੀਂ ਨੋਟੀਫਿਕੇਸ਼ਨ ਕਰਤਾ ਵੀ ਟਰੈਕਟਰਾਂ 'ਚ ਡੀਜ਼ਲ ਪਾਉਣਾ ਹੀ ਨਹੀਂ ਹੈਗਾ, ਠੀਕ ਹੈ। ਔਰ ਜਿਵੇਂ ਤੁਸੀਂ ਸਾਡੇ ਅਗਾੜੀ ਕੰਡਿਆਂ ਦੀ ਔਰ ਵੱਡੇ ਵੱਡੇ ਕਿੱਲਾਂ ਦੀ ਜਿਵੇਂ ਫਸਲ ਉਗਾਉਣ ਡਏ ਜੇ, ਤਾਂ ਮੈਨੂੰ ਲੱਗਦਾ ਇਹ ਦੋ ਗੱਲਾਂ ਨਹੀਂ ਹੁੰਦੀਆਂ। ਮੈਂ ਤਾਂ ਭਾਰਤ ਸਰਕਾਰ ਨੂੰ ਕਹੂੰਗਾ, ਖੱਟੜ ਜੀ ਨੂੰ ਕਹੂੰਗਾ ਵੀ ਤਰੀਕਾ ਠੀਕ ਨਹੀਂ ਹੈਗਾ। ਅਸੀਂ ਕੱਲ੍ਹ ਕੇਂਦਰੀ ਗ੍ਰਹਿ ਰਾਜ ਮੰਤਰੀ ਆਏ ਸੀ, ਉਹਨਾਂ ਦੇ ਸਾਹਮਣੇ ਵੀ ਇਹ ਗੱਲ ਰੱਖੀ ਸੀਗੀ ਵੀ ਇੱਕ ਬੰਨੇ ਵਾਰਤਾ ਕਰਨੀ, ਇੱਕ ਬੰਨੇ ਦਮਨਕਾਰੀ ਨੀਤੀ ਅਪਣਾਉਣੀ, ਇੱਕ ਬੰਨੇ ਮਾਨਵੀ ਅਧਿਕਾਰਾਂ ਨੂੰ ਕੁਚਲਣਾ, ਇਹ ਠੀਕ ਨਹੀਂ ਗਾ ਲੱਗਦਾ ਹੈਗਾ। ਗੱਲਬਾਤ ਲਈ ਤਾਂ ਸਦਾ ਜਥੇਬੰਦੀਆਂ ਤਿਆਰ ਰਹਿੰਦੀਆਂ ਹੈਗੀਆਂ ਵਾ। ਤੋ ਇਸ ਕਰਕੇ ਇਹ ਜਿਹੜਾ ਰਾਸਤਾ ਚੁਣਿਆ ਵਾ ਹਰਿਆਣਾ ਸਰਕਾਰ ਨੇ, ਉਹਨੂੰ ਵਾਪਸ ਲਵੇ। ਲੋਕਾਂ ਨੂੰ ਕਹਿੰਦੇ ਆ ਵੀ ਤਗੜੇ ਹੋ ਕੇ ਘੋਲ ਦੀ ਤਿਆਰੀ ਕਰਨੀ ਆ ਔਰ ਆਪਾਂ ਦਿੱਲੀ ਵਾਲੇ ਮੋਰਚੇ ਦੇ ਵਿੱਚ ਆਹ ਜਿਹੜੀਆਂ ਮੰਗਾਂ ਵਾ ਇਹ ਮਨਵਾਉਣੀਆਂ ਵਾ। ਲੰਮੀ ਲੜਾਈ ਆ, ਹਰ ਕਿਸਮ ਦੇ ਜ਼ਬਰ ਦਾ ਮੁਕਾਬਲਾ ਅਸੀਂ ਸਬਰ ਨਾਲ ਕਰਨਾ ਹੈਗਾ ਵਾ। ਧੰਨਵਾਦ।